ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਆ ਗਿਆ ਮੋਦੀ ਵਾਲਾ 2000, ਚੱਲੋ ਚੱਲੀਏ ਕਢਵਾਉਣ, ਕਿਤੇ ਮੋਦੀ ਵਾਪਸ ਹੀ ਨਾ ਕਰ ਲਵੇ। ਦੋਸਤੋ, ਪੂਰੇ ਇੱਕ ਮਹੀਨੇ ਤੋਂ ਮੋਦੀ ਵਾਲੇ 2000 ਦੀ ਸਾਰੇ ਕਿਸਾਨ ਭਰਾਵਾਂ ਨੂੰ ਉਡੀਕ ਸੀ। ਪਿੱਛੇ ਜਿਹੇ ਕਿਸੇ ਆਦਮੀ ਨੇ ਅਫਵਾਹ ਛੱਡ ਦਿੱਤੀ ਕਿ ਮੋਦੀ ਵਾਲਾ 2000 ਆ ਗਿਆ ਹੈ। ਉਸ ਦਿਨ ਵੀ ਕਾਫੀ ਕਿਸਾਨਾਂ ਵਿੱਚ ਭਗਦੜ ਮੱਚ ਗਈ ਸੀ, ਪਰ ਇੱਕ ਦੋ ਦਿਨਾਂ ਬਾਅਦ ਕਿਸਾਨ ਫਿਰ ਟਿਕ ਗਏ ਸਨ। ਇੱਕ ਦੋ ਦਿਨਾਂ ਦੀ ਚਵਾ ਚਵੀ ਹੁਣ ਚੱਲ ਰਹੀ ਸੀ ਕਿ ਮੋਦੀ ਬਿਹਾਰ ਸਟੇਟ ਵਿੱਚ ਗਿਆ ਹੋਇਆ ਹੈ, ਉਹ ਉੱਥੋਂ ਹੀ ਬਟਨ ਨੱਪੇਗਾ। ਗੱਲ ਉਹੀ ਪੱਕੀ ਨਿਕਲੀ ਕਿ ਅੱਜ 2 ਅਗਸਤ ਨੂੰ ਕਿਸਾਨਾਂ ਦੇ ਖਾਤੇ ਵਿੱਚ ਸੱਚੀ ਮੁੱਚੀ 2000 ਆ ਗਿਆ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਹਨ ਕਿ ਮਰਾਸਣ ਦੇ ਸਿਰਹਾਣੇ ਦੁੱਧ ਨਹੀਂ ਜੰਮਦਾ, ਉਸੇ ਤਰ੍ਹਾਂ ਜਿਵੇਂ ਹੀ ਕਈ ਲੋਕਾਂ ਨੂੰ 2000 ਦਾ ਪਤਾ ਲੱਗਿਆ ਤਾਂ ਉਹ ਉਸ 2000 ਨੂੰ ਕਢਾਉਣ ਵਾਸਤੇ ਭੱਜ ਤੁਰੇ। ਇੱਕ ਪਾਸੇ ਇਹ ਲੋਕ ਮੋਦੀ ਨੂੰ ਗੰਦੀਆਂ ਗਾਲਾਂ ਕੱਢ ਰਹੇ ਹਨ ਅਤੇ ਦੂਸਰੇ ਪਾਸੇ ਉਸਦੇ 2000 ਵਾਸਤੇ ਲਾਲਾਂ ਸਿੱਟੀ ਫਿਰਦੇ ਹਨ। ਚਲੋ, ਜੇਕਰ 2000 ਆ ਵੀ ਗਿਆ ਤਾਂ ਇਸ 2000 ਨੂੰ ਆਪਣੇ ਖਾਤੇ ਵਿੱਚ ਘੱਟੋ ਘੱਟ ਇੱਕ ਰਾਤ ਤਾਂ ਰੱਖ ਲਵੋ। ਇੱਕ ਰਾਤ ਤਾਂ ਖਾਤੇ ਨੂੰ 2000 ਦਾ ਨਿੱਘ ਮਾਣ ਲੈਣ ਦਿਓ। ਜਦ ਮੋਦੀ ਨੇ ਇੱਕ ਵਾਰ 2-2 ਹਜ਼ਾਰ ਸਾਰਿਆਂ ਦੇ ਖਾਤੇ ਵਿੱਚ ਪਾ ਹੀ ਦਿੱਤਾ ਹੈ, ਹੁਣ ਉਹ ਉਸ ਨੂੰ ਵਾਪਸ ਥੋੜ੍ਹਾ ਕਢਵਾਉਣ ਲੱਗਿਆ ਹੈ, ਵਾਪਸ ਥੋੜ੍ਹਾ ਕਰਨ ਲੱਗਿਆ ਹੈ। ਇੱਥੋਂ ਪਤਾ ਲੱਗਦਾ ਸਾਡੇ ਕਿਸਾਨਾਂ ਦਾ ਕਿ ਉਹਨਾਂ ਵਿੱਚ ਕਿੰਨਾ ਕੁ ਸਬਰ ਸੰਤੋਖ ਹੈ। ਨਾਲੇ ਪਤਾ ਕਿ 2000 ਛੁਰਲੀ ਵਾਂਗ ਚੱਲ ਜਾਣਾ, ਇਹਦਾ ਬਣਨਾ ਕੁਛ ਨਹੀਂ। ਯਾਰ, ਤੁਹਾਡੇ ਵਾਂਗ ਤਾਂ ਇੱਕ ਦਿਹਾੜੀ 'ਤੇ ਜਾਣ ਵਾਲਾ ਮਜ਼ਦੂਰ ਵੀ ਨਹੀਂ ਕਰਦਾ। ਦੋਸਤੋ, ਇਹ ਸਭ ਗਰੀਬੀ ਦੀਆਂ ਨਿਸ਼ਾਨੀਆਂ ਹਨ ਕਿ ਜਿਸ ਢੰਗ ਨਾਲ ਤੁਸੀਂ ਮੋਦੀ ਵਾਲੇ 2000 ਨੂੰ ਭੁੱਖੇ ਸ਼ੇਰ ਵਾਂਗ ਪੈ ਗਏ ਹੋ। ਪਰ ਮੋਦੀ ਜਿੰਨਾ ਤੁਹਾਨੂੰ ਮਰਜ਼ੀ ਦੇਈ ਜਾਵੇ, ਤੁਸੀਂ ਉਸ ਨੂੰ ਗੰਦੀਆਂ ਗਾਲਾਂ ਹੀ ਕੱਢਣੀਆਂ, ਇਹ ਤੁਹਾਨੂੰ ਵਿਰਸੇ ਵਿੱਚ ਮਿਲਿਆ ਹੋਇਆ ਹੈ। ਸੋ ਗੱਲਬਾਤ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ subscribe ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।